ਬਾਗੀ ਧੜੇ ਦੇ SGPC ਮੈਂਬਰਾਂ ਨੇ ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਸੌਂਪਿਆ ਹੈ। ਗੁਨਾਹ ਤੇ ਪਾਪ ਕਰਨ ਵਾਲਿਆਂ ਨੂੰ ਸਜ਼ਾ ਮਿਲੇ, ਇਸ ਪੱਤਰ ਦੇ ਜ਼ਰੀਏ ਮੰਗ ਕੀਤੀ ਜਾ ਰਹੀ ਹੈ ਬਾਗੀ ਧੜੇ ਦੇ ਵੱਲੋਂ। ਗੁਨਾਹਗਾਰਾਂ ਨੂੰ ਰਾਜਸੀ ਤੇ ਧਾਰਮਿਕ ਅਗਵਾਈ ਤੋਂ ਪਾਸੇ ਕੀਤਾ ਜਾਵੇ, 10-10 ਸਾਲ ਦੇ ਲਈ ਪੰਥਕ ਪਲੇਟਫਾਰਮ ਤੋਂ ਵੀ ਪਾਸੇ ਕਰ ਦਿੱਤਾ ਜਾਵੇ, ਗਲਤੀ ਕਰਨ ਵਾਲਿਆਂ ਦੀ ਸੇਵਾ ਲਗਾਈ ਜਾਵੇ। ਕਾਬਲੇ ਗੌਰ ਹੈ ਕਿ 30 ਅਗਸਤ ਨੂੰ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਦੇ ਵੱਲੋਂ ਇਕੱਤਰਤਾ ਸੱਦੀ ਗਈ ਹੈ। sukhbir singh badal ਨੂੰ ਪਹਿਲਾਂ ਤਲਬ ਕੀਤਾ ਗਿਆ, sukhbir singh badal ਪਹੁੰਚੇ, ਲਿਖਤੀ ਤੌਰ ਦੇ ਉੱਤੇ ਉਹਨਾਂ ਨੇ ਜਵਾਬ ਦਿੱਤਾ ਤੇ ਉਸ ਤੋਂ ਬਾਅਦ 30 ਅਗਸਤ ਨੂੰ ਇਕੱਤਰਤਾ ਸੱਦੀ ਗਈ ਔਰ 30 ਅਗਸਤ ਨੂੰ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਜੋ akali dal ਦੇ ਪ੍ਰਧਾਨ sukhbir singh badal ਦੇ ਵੱਲੋਂ ਜਵਾਬ ਦਿੱਤਾ ਗਿਆ, ਉਸ ਮੁੱਦੇ ਉੱਤੇ ਉੱਥੇ ਜ਼ਰੂਰ ਵਿਚਾਰਾਂ ਹੋ ਸਕਦੀਆਂ ਨੇ ਔਰ ਕੋਈ ਫੈਸਲਾ ਵੀ ਸਿੰਘ ਸਾਹਿਬਾਨਾਂ ਦੇ ਵੱਲੋਂ ਲਿਆ ਜਾ ਸਕਦਾ ਹੈ। ਪਰ ਦੂਜੇ ਪਾਸੇ ਜਿਹੜਾ ਬਾਗੀ ਧੜਾ ਹੈ, ਜਿਹੜਾ ਹੁਣ ਸਾਬਕਾ ਅਕਾਲੀ ਨੇ, ਕਿਉਂਕਿ ਪਾਰਟੀ ਤੋਂ ਬਾਹਰ ਉਹਨਾਂ ਨੂੰ ਕਰ ਦਿੱਤਾ ਗਿਆ, ਤਾਂ ਉਹਨਾਂ ਦੇ ਵੱਲੋਂ ਜਿਹੜੀ ਸਿੱਖ ਸੰਗਤ ਹੈ ਉਹਨਾਂ ਨੂੰ ਅਪੀਲ ਕੀਤੀ ਗਈ ਸੀ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਸੁਝਾਅ ਅਕਾਲ ਤਖਤ ਸਾਹਿਬ ਤੱਕ ਪਹੁੰਚਾਓ ਕਿ ਆਖਿਰ ਕੀ ਕੁਝ ਇਸ ਪੂਰੇ ਮਾਮਲੇ 'ਚ ਹੋਣਾ ਚਾਹੀਦਾ। ਤਾਂ ਜਿਹੜੇ SGPC ਦੇ ਨਾਲ ਜੁੜੇ ਹੋਏ ਨੇ, ਬਾਗੀ ਧੜੇ ਦੇ ਵਿੱਚ ਮੌਜੂਦ ਨੇ ਇਸ ਸਮੇਂ, ਉਹਨਾਂ ਦੇ ਵੱਲੋਂ ਜਾ ਕੇ ਮੁਲਾਕਾਤ ਕੀਤੀ ਗਈ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਤੇ ਜਥੇਦਾਰ ਦੇ ਨਾਲ ਮੁਲਾਕਾਤ ਕਰਕੇ ਇਹ ਜ਼ਿਕਰ ਕੀਤਾ ਗਿਆ ਹੈ ਕਿ ਜਿਹੜੇ ਜਿਨ੍ਹਾਂ ਤੋਂ ਗਲਤੀਆਂ ਹੋਈਆਂ ਨੇ, ਜਿਨ੍ਹਾਂ ਨੇ ਧਾਰਮਿਕ ਗਲਤੀ ਕੀਤੀ ਹੈ, ਗੁਨਾਹ ਤੇ ਪਾਪ ਕੀਤੇ ਨੇ, ਉਹਨਾਂ ਨੂੰ ਸਜ਼ਾ ਮਿਲੇ, ਉਹਨਾਂ ਨੂੰ ਰਾਜਸੀ ਤੇ ਧਾਰਮਿਕ ਅਗਵਾਈ ਤੋਂ ਪਾਸੇ ਕਰ ਦਿੱਤਾ ਜਾਵੇ, 10-10 ਸਾਲ ਦੇ ਲਈ ਪੰਥਕ ਪਲੇਟਫਾਰਮ ਤੋਂ ਪਾਸੇ ਕਰ ਦਿੱਤਾ ਜਾਵੇ, ਗਲਤੀ ਕਰਨ ਵਾਲਿਆਂ ਦੀ ਸੇਵਾ ਲਗਾਈ ਜਾਵੇ। ਤਾਂ ਸਿੱਧੇ ਤੌਰ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਇੱਕ ਤਰੀਕੇ ਨਾਲ ਸੁਝਾਅ ਦਿੱਤੇ ਜਾ ਰਹੇ ਨੇ ਜਥੇਦਾਰ ਸਾਹਿਬ ਨੂੰ ਕਿ ਜਿਨ੍ਹਾਂ ਦੇ ਉੱਤੇ ਇਲਜ਼ਾਮ ਨੇ, ਖਾਸ ਤੌਰ ਤੇ ਡੇਰੇ ਨਾਲ ਜਦੋਂ ਜਾ ਕੇ ਪੂਰਾ ਮਾਮਲਾ ਜੁੜਦਾ ਹੈ, ਤਾਂ ਫਿਰ ਉਹਨਾਂ ਨੂੰ ਧਾਰਮਿਕ ਤੇ ਸਿਆਸੀ ਤੌਰ ਦੇ ਉੱਤੇ ਲਾਂਭੇ ਕਰ ਦਿੱਤਾ ਜਾਵੇ। ਤਾਂ ਇਹੀ ਜਿਹੜੇ ਬਾਗੀ ਧੜੇ ਦੇ ਨੁਮਾਇੰਦੇ ਨੇ ਹੁਣ ਤੱਕ ਮੰਗ ਕਰਦੇ ਆਏ ਨੇ ਕਿ akali dal ਦੇ ਪ੍ਰਧਾਨ ਨੂੰ ਅਸਤੀਫਾ ਦੇਣਾ ਚਾਹੀਦਾ, ਪਾਰਟੀ ਇਹੀ ਚਾਹੁੰਦੀ ਹੈ ਜਾਂ ਉਹਨਾਂ ਦੇ ਜਿਹੜੇ ਬਾਗੀ ਧੜੇ ਦੇ ਲੋਕ ਨੇ ਇਹੀ ਚਾਹੁੰਦੇ ਨੇ। ਖੈਰ ਦੇਖਣਾ ਹੋਏਗਾ ਕਿ ਜਥੇਦਾਰ ਸਾਹਿਬ ਦੇ ਵੱਲੋਂ SGPC ਦੇ ਇਹਨਾਂ ਮੈਂਬਰਾਂ ਦੀਆਂ ਜਿਹੜੀਆਂ ਸੁਜੈਸ਼ਨਸ ਨੇ ਉਹਨਾਂ ਦੇ ਉੱਤੇ ਕਿੰਨਾ ਗੌਰ ਕੀਤਾ ਜਾਂਦਾ।
ਔਰ ਉਹਦੇ 'ਚ ਇਹ ਗੱਲ ਕਹੀ ਹੈ ਕਿ ਜਿਨ੍ਹਾਂ ਲੋਕਾਂ ਨੇ ਵੀ ਉਸ ਟਾਈਮ ਤੇ ਗਲਤੀ ਕੀਤੀ ਹੈ, ਭਾਵੇਂ ਕੋਈ ਵੀ ਹੋਵੇ, ਉੱਥੇ ਅੰਦਰ ਗੱਲ ਹੋਈ, ਹੁਣ ਮੈਂ ਸਾਰਿਆਂ ਦਾ ਨਾਂ ਨਹੀਂ ਦੱਸ ਸਕਦਾ, ਜਿਹਨੇ ਵੀ ਗਲਤੀ ਕੀਤੀ ਆ ਉਹਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਤਾਂ ਗਲਤੀ ਹੈ, ਗਲਤੀ ਵਾਲੇ ਤਾਂ ਭਾਂਡੇ ਮਾਂਜਣ, ਜਿਨ੍ਹਾਂ ਨੇ ਗੁਨਾਹ ਕੀਤੇ ਆ, ਪਾਪ ਕੀਤੇ ਆ, ਉਹਨਾਂ ਨੂੰ ਪਾਪਾਂ ਦੀ ਸਜ਼ਾ ਜਿਹੜੀ ਹੈ ਦਿੱਤੀ ਜਾਵੇ।
ਤੇ ਗਲਤੀ ਕਿਸ ਦੀ, ਗੁਨਾਹ ਕਿਸ ਦਾ, ਇਹ ਵੀ ਇੱਕ ਵੱਡਾ ਚਰਚਾ ਦਾ ਵਿਸ਼ਾ ਜ਼ਰੂਰ ਹੈ ਕਿ ਕਿਵੇਂ ਤੈਅ ਹੋਏਗਾ ਕਿ ਕਿਸੇ ਨੇ ਗਲਤੀ ਕੀਤੀ ਹੈ, ਕਿ ਜੇ ਕੋਈ ਇੱਕ ਡੇਰੇ ਦੇ ਕੋਲ ਇੱਕ ਵਾਰ ਚਲਾ ਗਿਆ ਤਾਂ ਉਹ ਗਲਤੀ ਸੀ, ਜੇ ਦੋ ਵਾਰ ਚਲਾ ਗਿਆ ਤਾਂ ਗੁਨਾਹ ਸੀ, ਜਾਂ ਬੈਠਕ ਕਰ ਲਈ ਤਾਂ ਗੁਨਾਹ ਸੀ। ਖੈਰ ਦੇਖਣਾ ਹੋਵੇਗਾ ਕਿ ਜਥੇਦਾਰ ਸਾਹਿਬ ਦੇ ਵੱਲੋਂ ਕੀ ਆਦੇਸ਼ ਦਿੱਤੇ ਜਾਂਦੇ ਨੇ। ਖੈਰ ਜਦੋਂ ਪਾਰਟੀ ਦੇ ਅੰਦਰ ਖੂਬ ਅੰਦਰੂਨੀ ਕਲੇਸ਼ ਮਚਿਆ ਹੋਵੇ ਤੇ ਇਸ ਵਿਚਾਲੇ ਅਕਾਲ ਤਖਤ ਸਾਹਿਬ ਦੇ ਉੱਤੇ ਨਜ਼ਰਾਂ ਹੋਣ ਤੇ ਉਹਨਾਂ ਤੱਕ ਵੀ ਪਹੁੰਚ ਕਰਕੇ ਮੰਗ ਪੱਤਰ ਸੌਂਪਿਆ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। punjab ਦੇ ਸਾਬਕਾ ਮੁੱਖ ਮੰਤਰੀ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਕਤਲकांਡ ਦੇ ਮੁਲਜ਼ਮ ਗੁਰਮੀਤ ਸਿੰਘ ਨੂੰ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਤੋਂ ਜ਼ਮਾਨਤ ਮਿਲੀ ਹੈ।
ਗੁਰਮੀਤ ਸਿੰਘ ਦੀ ਪ੍ਰੀ ਮੈਚੁਰ ਰਿਲੀਜ਼ ਅਰਜ਼ੀ ਦੇ ਉੱਤੇ ਫੈਸਲਾ ਆਉਣ ਤੱਕ ਜ਼ਮਾਨਤ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਗੁਰਮੀਤ ਸਿੰਘ ਨੂੰ ਪੈਰੋਲ ਮਿਲੀ ਸੀ। ਗੁਰਮੀਤ ਸਿੰਘ ਨੂੰ ਸਾਬਕਾ ਸੀਐਮ ਬੇਅੰਤ ਸਿੰਘ ਕਤਲ ਦੇ ਵਿੱਚ ਦੋਸ਼ੀ ਪਾਉਂਦੇ ਹੋਏ ਅਦਾਲਤ ਨੇ 2007 ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਸੀ।
ਭਾਈ ਗੁਰਮੀਤ ਸਿੰਘ ਦੀ ਗੱਲ ਕਰੀਏ, ਇਹਨਾਂ ਦਾ 3-4 ਦਫਾ ਜਿਹੜਾ ਪ੍ਰੀਮੈਚੁਰ ਰਿਲੀਜ਼ ਡਿਕਲਾਈਨ ਹੋਇਆ। ਇਹ ਫੋਰਚੂਨੇਟਲੀ ਕਿ ਇੱਕ ਜਸਟਿਸ ਅਰਵਿੰਦ ਸਾਗਵਾਨ ਦੀ ਜੱਜਮੈਂਟ ਆ ਕਿ ਜਿਨ੍ਹਾਂ ਦਾ ਕੇਸ ਪ੍ਰੀਮੈਚੁਰ ਕੇਸ ਕਿਸੇ ਸਰਕਾਰ ਕੋ ਪੈਂਡਿੰਗ ਆ, ਭਾਵੇਂ ਸੈਂਟਰ ਆ, ਸਟੇਟ ਆ, ਯੂਟੀ ਆ, ਜੇ ਉਹ 3 ਮਹੀਨੇ 'ਚ ਡਿਸਾਈਡ ਨਹੀਂ ਕਰਦੇ, ਉਹਨਾਂ ਨੂੰ ਕੰਡੀਸ਼ਨਲ ਬੇਲ ਦੇ ਦਿਓ।
ਬੇਅੰਤ ਸਿੰਘ ਕਤਲकांड ਦੇ ਵਿੱਚ ਗੁਰਮੀਤ ਸਿੰਘ ਦਾ ਰੋਲ ਕਨਸਪੀਰੇਸੀ ਦੇ ਵਿੱਚ ਸੀ। ਗੁਰਮੀਤ ਸਿੰਘ ਪੇਸ਼ੇ ਤੋਂ ਇਲੈਕਟ੍ਰੋਨਿਕ ਇੰਜੀਨੀਅਰ ਹੈ। ਬੇਅੰਤ ਸਿੰਘ ਕਤਲकांਡ ਦੇ ਸਮੇਂ ਸੁਸਾਈਡ ਬੌਮਰ ਦਿਲਾਵਰ ਸਿੰਘ ਨੇ ਜੋ ਬੈਲਟ ਇਸਤੇਮਾਲ ਕੀਤੀ, ਉਸ ਨੂੰ ਗੁਰਮੀਤ ਸਿੰਘ ਨੇ ਹੀ ਤਿਆਰ ਕੀਤਾ ਸੀ।
ਜਿਹੜੀ ਸੁਸਾਈਡ ਬੰਬ ਬੈਲਟ ਸ਼ਹੀਦ ਭਾਈ ਦਿਲਾਵਰ ਸਿੰਘ ਉਹਨਾਂ ਨੇ ਯੂਜ਼ ਕੀਤੀ ਹੈ ਅਸੈਸੀਨੇਸ਼ਨ 'ਚ, ਉਸ ਬੈਲਟ ਦਾ ਐਲੀਗੇਸ਼ਨ ਹੈ ਕਿ ਇਹ ਗੁਰਮੀਤ ਸਿੰਘ ਨੇ ਤਿਆਰ ਕੀਤੀ ਸੀ। ਇਸ ਕਰਕੇ ਜਿਹੜਾ ਇਹਨਾਂ ਨੂੰ ਵਨ ਆਫ the accused ਇਹਦੇ 'ਚ ਮੇਨ ਅਕਿਊਜ਼ਡ ਦੇ ਤੌਰ ਤੇ ਵੀ ਗਿਣਿਆ ਗਿਆ ਹੈ।
ਇਸ ਲਈ ਗੁਰਮੀਤ ਸਿੰਘ ਨੂੰ ਕਤਲकांਡ ਦਾ ਮੁੱਖ ਦੋਸ਼ੀ ਮੰਨਿਆ ਗਿਆ।